ਬੀਤੇ ਦਿਨ ਹੀ ishan bagga ਦਾ podcast ਸਾਹਮਣੇ ਆਇਆ, ਜਿੱਥੇ ਉਸਨੇ Simran Narula ਦੇ ਨਾਲ ਹੋਏ ਬ੍ਰੇਕਅਪ ਨੂੰ ਲੈ ਕੇ ਅਤੇ ਵਾਇਰਲ ਹੋਈਆਂ ਕਾਲ ਰਿਕਾਰਡਿੰਗਸ ਦੇ ਬਾਰੇ ਗੱਲਬਾਤ ਕੀਤੀ, ਜਿਸ ਤੋਂ ਬਾਅਦ Simran Narula ਨੇ ਸਨੈਪਚੈਟ ਤੇ ਰਿਪਲਾਈ ਦੇ ਵਿੱਚ ਕਾਫੀ ਸਟੋਰੀਜ਼ ਸਾਂਝੀਆਂ ਕੀਤੀਆਂ। ਪਹਿਲੀ ਸਟੋਰੀ ਸ਼ੇਅਰ ਕਰਦੇ ਹੋਏ ਉਸਨੇ ਲਿਖਿਆ, ਜੇਕਰ ਆਪਾਂ ਵੱਖ ਹੋਏ ਹਾਂ ਤਾਂ ਇਸ ਦਾ ਰੀਜ਼ਨ ਕੋਈ ਹੋਰ ਸੀਗਾ, ਮੌਤ ਤੋਂ ਬਿਨਾਂ ਆਪਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਸ ਦੇ ਨਾਲ ਹੀ ਸੈਕੰਡ ਸਟੋਰੀ ਦੇ ਵਿੱਚ ਉਸਨੇ ਲਿਖਿਆ ਕਿ ਕਿਸੇ ਨੂੰ ਦੂਜਾ ਚਾਂਸ ਦੇਣਾ ਚਾਹੀਦਾ ਹੈ ਜਾਂ ਫਿਰ ਨਹੀਂ। ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਇੱਥੇ ਗੱਲ ishan bagga ਦੀ ਹੋ ਰਹੀ ਹੈ, ਜਿੱਥੇ 65% ਲੋਕਾਂ ਨੇ ਯੈਸ ਵਿੱਚ ਟਾਈਪ ਕੀਤਾ ਅਤੇ ਕਿਹਾ ਕਿ ਤੁਹਾਨੂੰ ਸੈਕਿੰਡ ਚਾਂਸ ਦੇ ਦੇਣਾ ਚਾਹੀਦਾ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹ ਦੋਨੋਂ ਜਣੇ ਫਿਰ ਤੋਂ ਇਕੱਠੇ ਹੋਣਗੇ ਜਾਂ ਫਿਰ ਨਹੀਂ, ਕਿਉਂਕਿ ਅੱਜ ਤੋਂ ਕਾਫੀ ਟਾਈਮ ਪਹਿਲਾਂ ਇਹਨਾਂ ਦੀ ਅੰਗੇਜਮੈਂਟ ਹੋ ਗਈ ਸੀ, ਜਿਸ ਤੋਂ ਬਾਅਦ Simran Narula ਕੈਨੇਡਾ ਚਲੀ ਗਈ ਅਤੇ ਇਹਨਾਂ ਦੋਨਾਂ ਦਾ ਕਿਸੇ ਕਾਰਨ ਬ੍ਰੇਕਅਪ ਹੋ ਗਿਆ। ਪਰ ਇਸ Podcast ਤੋਂ ਬਾਅਦ ਇੱਕ ਵਾਰ ਫਿਰ ਫੈਨਸ ਦੇ ਵੱਲੋਂ ਇਹ ਉਮੀਦ ਜਗਾਈ ਜਾ ਰਹੀ ਹੈ ਕਿ ਇਹਨਾਂ ਦੋਨਾਂ ਨੂੰ ਇੱਕ ਵਾਰ ਫਿਰ ਤੋਂ ਇਕੱਠੇ ਹੋ ਜਾਣਾ ਚਾਹੀਦਾ ਹੈ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।